ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਸਾਜੀ ਪਿਆਰੀ ਸਾਧ ਸੰਗਤ ਜੀਓ, ਜੇਕਰ ਅਸੀਂ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਉਸ ਪਰਮਾਤਮਾ ਤੇ ਪੂਰਾ ਵਿਸ਼ਵਾਸ ਕਰਕੇ ਉਸ ਕੰਮ ਨੂੰ ਸ਼ੁਰੂ ਕਰਦੇ ਹਾਂ, ਤਾਂ ਉਹ ਸਾਡਾ ਕੰਮ ਜ਼ਰੂਰ ਪੂਰਾ ਹੁੰਦਾ ਹੈ। ਆਓ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਇੱਕ ਔਰਤ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇੱਕ ਪੁਰਾਤਨ ਸਮੇਂ ਦੀ ਗੱਲ ਹੈ। ਇੱਕ ਗੁਜਰੀ ਨਦੀ ਪਾਰ ਕਰਕੇ ਦੁੱਧ ਵੇਚਣ ਜਾਇਆ ਕਰਦੀ ਸੀ। ਨਦੀ ਦਾ ਪੁਲ ਕੁਝ ਦੂਰ ਹਟ ਕੇ ਸੀ। ਸ਼ਹਿਰ ਦੇ ਅੰਦਰ ਵੜਦਿਆਂ ਹੀ ਰਸਤੇ ਵਿੱਚ ਇੱਕ ਮੰਦਰ ਸੀ। ਆਉਂਦਿਆਂ ਜਾਂਦਿਆਂ ਰਾਮ ਦੀ ਕਥਾ ਉਸ ਦੇ ਕੰਨਾਂ ਵਿੱਚ ਪੈਂਦੀ ਸੀ। ਅੱਜ ਗੁਜਰੀ ਦਾ ਕੰਮ ਜਰਾ ਜਲਦੀ ਹੋ ਗਿਆ ਸੀ। ਉਸਨੇ ਸੋਚਿਆ, ਅੱਜ ਸਮਾਂ ਹੈ, ਕਿਉਂ ਨਾ ਥੋੜ੍ਹੀ ਦੇਰ ਮੰਦਰ ਵਿੱਚ ਬੈਠ ਕੇ ਕਥਾ ਸੁਣੀ ਜਾਵੇ। ਸੋ ਉਹ ਮੰਦਰ ਵਿੱਚ ਜਾ ਕੇ ਸੰਗਤ ਵਿੱਚ ਬੈਠ ਗਈ। ਪ੍ਰਸੰਗ ਚੱਲ ਰਿਹਾ ਸੀ, ਜੋ ਜੀਵ ਸੁਆਸ ਸੁਆਸ ਰਾਮ ਨੂੰ ਧਿਆਉਂਦੇ ਹਨ, ਉਹ ਜੀਵ ਇਸ ਸੰਸਾਰ ਸਾਗਰ ਤੋਂ ਸਹਿਜੇ ਹੀ ਪਾਰ ਹੋ ਜਾਂਦੇ ਹਨ। ਕਥਾ ਸਮਾਪਤ ਹੋਈ, ਗੁਜਰੀ ਉੱਠੀ, ਆਪਣਾ ਬਰਤਨ ਚੁੱਕਿਆ ਤੇ ਵਾਪਸ ਘਰ ਨੂੰ ਤੁਰ ਪਈ। ਸੋਚੀਂ ਪਈ ਹੋਈ ਸੀ। ਉਸ ਦੇ ਕੰਨਾਂ ਵਿੱਚ ਉਸ ਪੰਡਤ ਜੀ ਦੇ ਬੋਲ ਬਾਰ-ਬਾਰ ਗੂੰਜ ਰਹੇ ਸੀ, ਜੋ ਜੀਵ ਰਾਮ ਨੂੰ ਸਵਾਸ ਸਵਾਸ ਧਿਆਉਂਦੇ ਹਨ, ਉਹ ਸੰਸਾਰ ਸਾਗਰ ਤੋਂ ਪਾਰ ਹੋ ਜਾਂਦੇ ਹਨ। ਇਹਨਾਂ ਵਿਚਾਰਾਂ ਵਿੱਚ ਮਗਨ ਦਰਿਆ ਕੋਲ ਪਹੁੰਚ ਜਾਂਦੀ ਹੈ। ਪੁਲ ਥੋੜ੍ਹੀ ਦੂਰ ਤੇ ਬਣਿਆ ਹੋਇਆ ਸੀ। ਸੋਚ ਆਈ, ਜੇਕਰ ਰਾਮ ਰਾਮ ਕਹਿ ਕੇ ਸੰਸਾਰ ਸਾਗਰ ਪਾਰ ਹੋਇਆ ਜਾ ਸਕਦਾ ਹੈ, ਤਾਂ ਕੀ ਇਹ ਛੋਟੀ ਜਿਹੀ ਨਦੀ ਪਾਰ ਨਹੀਂ ਹੋ ਸਕਦੀ? ਸੋ ਰਾਮ ਰਾਮ ਕਰਦੀ ਨਦੀ ਦੇ ਪਾਣੀ ਤੇ ਤੁਰਦੀ ਨਦੀ ਪਾਰ ਹੋ ਗਈ। ਹੁਣ ਬੜਾ ਆਸਾਨ ਕੰਮ ਹੋ ਗਿਆ। ਪੁਲ ਪਾਰ ਕਰਨ ਵਾਸਤੇ ਦੂਰ ਜਾਣਾ ਨਹੀਂ ਸੀ ਪੈਂਦਾ। ਸੋ ਜੋ ਸਮਾਂ ਬਚਦਾ, ਉਸਨੇ ਮੰਦਰ ਵਿੱਚ ਬੈਠ ਕੇ ਪੰਡਤ ਜੀ ਦੇ ਪ੍ਰਵਚਨ ਸੁਣਨੇ। ਇੱਕ ਦਿਨ ਵਿਚਾਰ ਆਇਆ, ਜਿਸ ਪੰਡਤ ਜੀ ਨੇ ਮੇਰਾ ਇੰਨਾ ਭਲਾ ਕੀਤਾ ਹੈ, ਉਹਨਾਂ ਨੂੰ ਘਰ ਲਿਜਾ ਕੇ ਪ੍ਰਸ਼ਾਦਾ ਛਕਾਉਣਾ ਚਾਹੀਦਾ ਹੈ।
ਉਸਨੇ ਪੰਡਤ ਜੀ ਨੂੰ ਕਿਹਾ ਕਿ ਅੱਜ ਆਪ ਮੇਰੇ ਘਰ ਚੱਲ ਕੇ ਪ੍ਰਸ਼ਾਦਾ ਛਕੋ। ਪੰਡਤ ਜੀ ਤਿਆਰ ਹੋ ਗਏ, ਗੁਜਰੀ ਦੇ ਪਿੱਛੇ ਪਿੱਛੇ ਚੱਲ ਪਏ। ਗੁਜਰੀ ਨਦੀ ਵੱਲ ਹੋਈ ਤਾਂ ਪੰਡਤ ਜੀ ਬੋਲੇ, ਗੁਜਰੀ ਪੁਲ ਤਾਂ ਉਧਰ ਹੈ। ਤਾਂ ਗੁਜਰੀ ਨੇ ਕਿਹਾ, ਪੰਡਤ ਜੀ, ਤੁਸੀਂ ਆਪ ਹੀ ਤਾਂ ਕਹਿੰਦੇ ਹੋ ਕਿ ਰਾਮ ਰਾਮ ਕਹਿਣ ਨਾਲ ਜੀਵ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ ਹੈ। ਇਹ ਤਾਂ ਛੋਟੀ ਜਿਹੀ ਨਦੀ ਹੈ, ਮੈਂ ਤਾਂ ਰੋਜ਼ ਇੱਥੇ ਹੀ ਆਉਂਦੀ ਜਾਂਦੀ ਹਾਂ, ਮੇਰੇ ਪਿੱਛੇ ਪਿੱਛੇ ਆ ਜਾਓ। ਤੇ ਪਾਣੀ ਤੇ ਚੱਲਣਾ ਸ਼ੁਰੂ ਕਰ ਦਿੱਤਾ। ਪੰਡਤ ਜੀ ਬੋਲੇ, ਇਹ ਤਾਂ ਆਪ ਡੁੱਬੇਗੀ ਤੇ ਮੈਨੂੰ ਵੀ ਡੋਬੇਗੀ। ਗੁਜਰੀ ਤਾਂ ਰਾਮ ਰਾਮ ਕਰਦੀ ਨਦੀ ਪਾਰ ਕਰ ਗਈ, ਪਰ ਪੰਡਤ ਜੀ ਨੇ ਪਾਣੀ ਤੇ ਜਦੋਂ ਪੈਰ ਰੱਖਿਆ ਤਾਂ ਨਦੀ ਵਿੱਚ ਕੜਾਮ ਡਿੱਗ ਪਈ ਤੇ ਗੋਤੇ ਖਾਂਦੀ ਮਸਾਂ ਹੀ ਕਿਨਾਰੇ ਪਹੁੰਚੀ। ਪਰ ਪੰਡਤ ਜੀ ਨੇ ਜਦੋਂ ਪਾਣੀ ਤੇ ਪੈਰ ਰੱਖਿਆ ਤਾਂ ਨਦੀ ਵਿੱਚ ਕੜਾਮ ਡਿੱਗ ਪਏ, ਗੋਤੇ ਖਾਂਦੇ ਮਸਾਂ ਹੀ ਕਿਨਾਰੇ ਤੇ ਪਹੁੰਚੇ ਤੇ ਲੱਗੇ ਗੁਜਰੀ ਨੂੰ ਬੋਲਣ। ਸਾਧ ਸੰਗਤ ਜੀ, ਗੱਲ ਤਾਂ ਹੈ ਮਨ ਦੀ। ਮਨ ਵਿੱਚ ਵਿਸ਼ਵਾਸ ਆ ਗਿਆ ਤਾਂ ਵਿਸ਼ਵਾਸ ਦੇ ਬੇੜੇ ਪਾਰ ਹੁੰਦੇ ਹਨ। ਪੰਡਤ ਜੀ ਸਿਰਫ ਕਥਾ ਸੁਣਾਉਂਦੇ ਹਨ ਰੋਜੀ ਰੋਟੀ ਲਈ, ਪਰ ਮਨ ਕਰਕੇ ਹਾਲੇ ਪ੍ਰਤੀਤ ਨਹੀਂ ਸੀ ਆਈ। ਜੋ ਕੰਮ ਮਨ ਕਰਕੇ ਕੀਤਾ ਜਾਵੇ, ਉਸ ਦਾ ਫਲ ਵੀ ਜਲਦੀ ਹੀ ਮਿਲ ਜਾਂਦਾ ਹੈ। ਜੋ ਮਨ ਕਰਕੇ ਨਾ ਕਰੀਏ, ਉਸ ਦਾ ਫਲ ਕਦੋਂ ਮਿਲੇਗਾ, ਉਹ ਪਰਮਾਤਮਾ ਦੀ ਇੱਛਾ ਹੈ। ਸੱਤ ਕਰਮ ਅਸੀਂ ਕਰਦੇ ਹਾਂ, ਪਰ ਮਨ ਉਸ ਵੇਲੇ ਕਿੱਥੇ ਹੁੰਦਾ ਹੈ, ਇਹ ਨਹੀਂ ਦੱਸ ਸਕਦੇ। ਪਰ ਜਦੋਂ ਮਾੜਾ ਕਰਮ ਕਰਦੇ ਹਾਂ, ਉਸ ਵੇਲੇ ਮਨ ਪੂਰੀ ਤਰ੍ਹਾਂ ਨਾਲ ਸਾਡੇ ਨਾਲ ਹੀ ਹੁੰਦਾ ਹੈ। ਸ਼ਾਇਦ ਇਸੇ ਕਰਕੇ ਹੀ ਮਾੜੇ ਕਰਮਾਂ ਦਾ ਫਲ ਜਲਦੀ ਮਿਲ ਜਾਂਦਾ ਹੈ ਤੇ ਸੱਤ ਕਰਮ ਦਾ ਫਲ ਜਲਦੀ ਨਹੀਂ ਮਿਲਦਾ ਜਾਂ ਮਿਲਦਾ ਹੀ ਨਹੀਂ। ਜਦੋਂ ਮਾੜਾ ਕੰਮ ਕਰਦੇ ਹਾਂ ਤਾਂ ਸਾਰਾ ਧਿਆਨ ਉਸ ਕੰਮ ਵਿੱਚ ਹੁੰਦਾ ਹੈ, ਪਰ ਜਦੋਂ ਗੁਰਦੁਆਰੇ ਜਾਂ ਮੰਦਰ ਜਾਂਦੇ ਹਾਂ ਤਾਂ ਦੁਨੀਆਂ ਦੇ ਸਾਰੇ ਕੰਮ ਯਾਦ ਆ ਜਾਂਦੇ ਹਨ। ਆਪ ਵਿਚਾਰ ਕਰਕੇ ਦੇਖਣਾ, ਕੋਸ਼ਿਸ਼ ਕਰਕੇ ਦੇਖ ਲਵੋ, ਚੰਗੇ ਕੰਮ ਵਿੱਚ ਇਕਾਗਰਤਾ ਨਹੀਂ ਹੁੰਦੀ। ਜਿਹੜੇ ਜੀਵ ਪਰਮਾਤਮਾ ਨਾਲ ਇਕਾਗਰ ਚਿੱਤ ਹੋ ਕੇ ਜੁੜਦੇ ਹਨ, ਉਹ ਹਮੇਸ਼ਾ ਸੁਖੀ ਤੇ ਖੁਸ਼ ਰਹਿੰਦੇ ਹਨ। ਉਹਨਾਂ ਨੂੰ ਕਦੀ ਦੁੱਖ ਨਹੀਂ ਪਾਉਂਦਾ। ਉਹਨਾਂ ਦਾ ਜਨਮ ਮਰਨ ਦਾ ਦੁੱਖ ਕੱਟਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਸਾਖੀ ਸੁਣ ਕੇ ਤੁਹਾਨੂੰ ਸਮਝ ਆ ਹੀ ਗਿਆ ਹੋਵੇਗਾ ਕਿ ਸ਼ਰਧਾ ਦੇ ਬੇੜੇ ਪਾਰ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।